ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਆਓ ਪਾਤਸ਼ਾਹ ਜੀ ਦੇ ਪੰਜ ਸ਼ਬਦ ਸੰਪੂਰਨ ਹੋਏ। ਇਹ ਜੋ ਸ਼ਬਦ ਹੈ, 6 ਸ਼ਬਦ ਕੱਲ੍ਹ ਸੰਪੂਰਨ ਹੋਏ ਸੀ, ਸੱਤਵਾਂ ਸ਼ਬਦ ਆਰੰਭ ਹੁੰਦਾ ਹੈ। ਹਨ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੁਜਰੀ ਮਹੱਲਾ ਤੀਜਾ। ਤਿਸ ਜਨ ਸ਼ਾਂਤ ਸਦਾ ਮਤ ਨਿਹਚਲ, ਜਿਸ ਕਾ ਅਭਿਮਾਨ ਗਵਾਏ। ਸੋ ਜਨ ਨਿਰਮਲ ਏ ਗੁਰਮੁਖ ਬੁਝੈ, ਹਰ ਚਰਨੀ ਚਿਤ ਲਾਏ। ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ। ਤਿਸ ਜਨ ਸ਼ਾਂਤ ਸਦਾ ਮਤ ਨਿਹਚਲ, ਜਿਸ ਕਾ ਅਭਿਮਾਨ ਗਵਾਏ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਬਚਨ ਕਰਦੇ, ਹਰ ਚੇਤ ਅਚੇਤ ਮਨਾ। ਮਹਾਰਾਜ ਜੀ ਕਹਿੰਦੇ ਹਰੀ ਨੂੰ ਚੇਤਨਾ ਕਰ, ਉਹ ਮਾਲਕ ਨੂੰ ਹਰੀ ਨੂੰ ਚੇਤੇ ਕਰ, ਅਚੇਤ ਮਨਾ ਕਿ ਤੈਨੂੰ ਚੇਤੇ ਨਹੀਂ ਹੈ। ਜੋ ਇੱਛੇ ਸੋ ਫਲ ਪਾਏ। ਮਹਾਰਾਜ ਜੀ ਕਹਿੰਦੇ ਮਨਾ ਜਿਵੇਂ ਦਾ ਚਾਹੇਗਾ ਉਵੇਂ ਦਾ ਫਲ ਪ੍ਰਾਪਤ ਹੋਏਗਾ। ਇਹ ਮਨਾ ਉਹਨੂੰ ਉਹਦੀ ਚੇਤਨਾ ਕਰ, ਉਹਨੂੰ ਚੇਤੇ ਕਰ, ਭਾਵ ਚਿੰਤਨ ਕਰਨਾ, ਉਹਦਾ ਚਿੰਤਨ ਕਰ। ਇਹ ਮਨ ਨੂੰ ਸੰਬੋਧਨ ਕਰਦੇ ਹਨ ਤੇ ਸ਼ਬਦ ਦੀ ਰਮਤਾ ਕਰਦੇ ਹਨ। ਤਿਸ ਜਨ ਸ਼ਾਂਤ ਸਦਾ ਮਤ ਨਿਹਚਲ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਮਨ ਸਦਾ ਹੀ ਉਹਦੇ ਚਰਨਾਂ ਦੇ ਵਿੱਚ ਟਿਕ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਜਿਹਦਾ ਅਭਿਮਾਨ ਨਿਕਲ ਜਾਂਦਾ, ਹਉਮੈ ਖਤਮ ਹੋ ਜਾਂਦੀ ਹੈ। ਪਿਛਲੇ ਸ਼ਬਦ ਵਿੱਚ ਵੀ ਮਹਾਰਾਜ ਨੇ ਸਾਨੂੰ ਦੱਸਿਆ ਕਿ ਹਉਮੈ ਦਾ ਤਿਆਗ ਕਰਨਾ ਹੈ, ਤ੍ਰਿਸ਼ਨਾ ਨੂੰ ਛੱਡਣਾ ਹੈ, ਤਾਂ ਹੀ ਪ੍ਰਾਪਤੀ ਹੈ। ਇੱਥੇ ਮਹਾਰਾਜ ਜੀ ਫਿਰ ਦੱਸ ਰਹੇ ਹਨ, ਪਿਛਲੇ ਸ਼ਬਦ ਵਿੱਚ ਦੱਸਿਆ, ਨਾਨਕ ਵਿੱਚੋਂ ਹਉਮੈ ਮਾਰੈ ਤਾਂ ਹਰ ਭੇਟੇ ਸੋਈ। ਤੇ ਮਹਾਰਾਜ ਜੀ ਕਹਿੰਦੇ ਜੇ ਹਉਮੈ ਨੂੰ ਅਸੀਂ ਵਿਸਾਰ ਦਾਂਗੇ, ਛੱਡ ਦਾਂਗੇ, ਅਭਿਮਾਨ ਜਿਹਨੂੰ ਕਹਿੰਦੇ ਹਨ, ਕਹਿੰਦੇ ਫਿਰ ਉਹਦੀ ਪ੍ਰਾਪਤੀ ਹੋਣੀ ਹੈ। ਤਿਸ ਜਨ ਸ਼ਾਂਤ। ਮਹਾਰਾਜ ਜੀ ਕਹਿੰਦੇ ਉਹ ਸ਼ਾਂਤ ਮਨ ਜਿਹੜਾ ਹੈ, ਉਹ ਜਨ ਬਣ ਕੇ ਸ਼ਾਂਤ ਹੋ ਕੇ ਉਹਦੇ ਚਰਨਾਂ ਵਿੱਚ ਟਿਕ ਜਾਵੇਗਾ, ਸਦਾ ਮਤ ਨਿਰਮਲ ਹੋ ਜਾਵੇਗੀ, ਮਤ ਨਿਹਚਲ। ਕਹਿੰਦੇ ਨਿਹਚਲ ਸਦਾ ਪ੍ਰਤੀ ਮਹਾਰਾਜ ਜੀ ਕਹਿੰਦੇ ਉਹ ਆਤਮਾ ਜਿਹੜੀ ਹੈ, ਮਨ ਹੈ, ਉਹਦੇ ਚਰਨਾਂ ਵਿੱਚ ਆ ਜਾਵੇਗਾ ਤੇ ਆਤਮਾ ਨੂੰ ਨਿਰਮਲ ਕਰ ਦੇਵੇਗਾ। ਜਿਸ ਕਾ ਅਭਿਮਾਨ ਗਵਾਏ, ਉਹਦਾ ਅਭਿਮਾਨ ਜਿਹਦਾ ਟੁੱਟ ਜਾਂਦਾ, ਉਹਦੇ ਪ੍ਰਤੀ ਮਹਾਰਾਜ ਜੀ ਦੱਸਦੇ ਹਨ, ਸੋ ਜਨ ਨਿਰਮਲ ਜੇ ਗੁਰਮੁਖ ਬੁੱਝੈ, ਹਰ ਚਰਨੀ ਚਿਤ ਲਾਏ। ਜਿਹੜਾ ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਲੈਂਦਾ ਪ੍ਰਾਨੀ, ਜਿਹੜਾ ਕੋਈ ਜਗਿਆਸੂ ਮਹਾਰਾਜ ਜੀ ਕਹਿੰਦੇ ਗੁਰਮੁਖ ਹੋ ਜਾਂਦਾ, ਉਹਦੀ ਮੱਤ ਲੈ ਕੇ, ਗੁਰੂ ਦੀ ਸਿੱਖਿਆ ਨੂੰ ਲੈ ਕੇ ਹਰ ਚਰਨੀ ਚਿੱਤ ਲਾਏ। ਕਹਿੰਦੇ ਉਹਦਾ ਮਨ ਜਿਹੜਾ ਹੈ ਉਹਦੇ ਚਰਨਾਂ ਵਿੱਚ ਆ ਜਾਂਦਾ ਹੈ, ਟਿਕ ਜਾਂਦਾ, ਉਹਦੇ ਚਰਨ ਕਮਲਾਂ ਨੂੰ ਧਾਰਨ ਕਰ ਲੈਂਦਾ। ਸੋ ਜਨ ਨਿਰਮਲ, ਮਹਾਰਾਜ ਜੀ ਕਹਿੰਦੇ ਉਹ ਜਨ ਬਣ ਜਾਂਦਾ, ਨਿਰਮਲ ਬਣ ਜਾਂਦਾ। ਹਰ ਚੇਤ ਅਚੇਤ ਮਨਾ, ਮਹਾਰਾਜ ਜੀ ਕਹਿੰਦੇ ਉਹਨੂੰ ਚੇਤਨ ਕਰ, ਉਹਦਾ ਚਿੰਤਨ ਕਰ, ਉਹਨੂੰ ਚੇਤੇ ਕਰ, ਇਹਨੂੰ ਚੇਤੇ ਰੱਖਣਾ ਚਾਹੀਦਾ ਮਨਾ। ਹੇ ਚੇਤ ਮਨਾ, ਤੂੰ ਉਹਨੂੰ ਉਹਦਾ ਚਿੰਤਨ ਕਰ, ਜੋ ਇੱਛੇ ਸੋ ਫਲ ਖੋਈ। ਕਹਿੰਦੇ ਜਿਵੇਂ ਦਾ ਫਲ ਚਾਹੇਗਾ ਉਹਦੀ ਪ੍ਰਾਪਤੀ ਹੋ ਜਾਵੇਗੀ। ਗੁਰ ਪ੍ਰਸਾਦੀ ਹਰ ਰਸ ਪਾਵੈ, ਪੀਵਤ ਰਹੈ ਸਦਾ ਸੁਖ ਹੋਈ। ਪਰ ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਗੁਰ ਪ੍ਰਸਾਦੀ ਹਰ ਰਸ ਪਾਵੈ। ਕਹਿੰਦੇ ਜਦੋਂ ਗੁਰੂ ਕਿਰਪਾ ਕਰ ਦੇਵੇ ਤਾਂ ਹਰੀ ਦਾ ਰਸ ਪ੍ਰਾਪਤ ਹੁੰਦਾ ਹੈ। ਗੁਰਮੁਖ ਜਨ ਜਗਿਆਸੂ ਜਿਹੜਾ ਉਹ ਨਾਮ ਰਸ ਨੂੰ ਪਾ ਲੈਂਦਾ ਤੇ ਉਹਨੂੰ ਪੀਣ ਦੇ ਨਾਲ, ਜਿਵੇਂ ਬਾਹਰੋਂ ਜਲ ਪੀਣ ਦੇ ਨਾਲ ਪਿਆਸ ਮਿਟ ਜਾਂਦੀ ਹੈ, ਤ੍ਰੇਹ ਮਿਟ ਜਾਂਦੀ ਹੈ, ਇਸੇ ਤਰ੍ਹਾਂ ਗੁਰੂ ਕਿਰਪਾ ਧਾਰਦਾ ਨਾਮ ਰਸ ਪੀਣ ਦੇ ਨਾਲ ਮਨ ਦੀ ਪਿਆਸ ਮਿਟਦੀ ਹੈ, ਮਨ ਜਿਹੜਾ ਉਹ ਸ਼ਾਂਤੀ ਵਿੱਚ ਟਿਕ ਜਾਂਦਾ, ਸਦਾ ਸੁਖ ਹੋਈ। ਮਹਾਰਾਜ ਜੀ ਕਹਿੰਦੇ ਫਿਰ ਸਦਾ ਹੀ ਸੁੱਖ ਬਣ ਜਾਂਦਾ। ਫਿਰ ਵਾਰ-ਵਾਰ ਸੁੱਖ ਵਾਸਤੇ ਦੌੜਨਾ ਨਹੀਂ ਪੈਂਦਾ, ਵਾਰ-ਵਾਰ ਭੱਜਣਾ ਨਹੀਂ ਪੈਂਦਾ। ਸੁੱਖ ਦੀ ਚਾਹ ਵਾਸਤੇ ਦੌੜਦੇ ਆ ਨਾ ਸਾਰੀ ਜ਼ਿੰਦਗੀ। ਦੇਖੋ ਆਪਾਂ ਸੁੱਖਾਂ ਦੇ ਵਾਸਤੇ ਸਾਰੀ ਜ਼ਿੰਦਗੀ ਭੱਜਦੇ ਆ।
ਸਾਨੂੰ ਅੱਜ ਨਹੀਂ ਕੱਲ੍ਹ ਸੁੱਖ ਮਿਲ ਜਾਵੇ, ਕੱਲ੍ਹ ਨਹੀਂ ਪਰਸੋਂ ਮਿਲ ਜਾਵੇਗਾ, ਅੱਜ ਮੈਂ ਘੱਟ ਸੁਖੀ ਹਾਂ, ਕੱਲ੍ਹ ਵੱਧ ਸੁਖੀ ਹੋਵਾਂ, ਮੈਨੂੰ ਸੁੱਖ ਆਰਾਮ ਮਿਲੇ। ਪਰ ਜਿਹੜੀਆਂ ਸ਼ੈਆਂ ਦੇ ਵਿੱਚ, ਜਿਹੜੇ ਪਦਾਰਥਾਂ ਦੇ ਵਿੱਚ ਅਸੀਂ ਸੁੱਖ ਲੱਭਦੇ ਫਿਰਦੇ ਹਾਂ ਪਿਆਰੇ, ਉੱਥੇ ਸੁੱਖ ਹੀ ਨਹੀਂ ਆ, ਉੱਥੇ ਤਾਂ ਦੁੱਖ ਹੀ ਦੁੱਖ ਹਨ। ਉਹਨਾਂ ਨੂੰ ਪਾ ਕੇ ਵੀ ਲੋਕ ਵੇਖੋ ਦੁਖੀ ਹੋਏ ਫਿਰਦੇ ਹਨ। ਉਹਨਾਂ ਦੀ ਪ੍ਰਾਪਤੀ ਤੋਂ ਬਾਅਦ ਵੀ ਮਨੁੱਖ ਦੁਖੀ ਹੈ। ਤੇ ਮਹਾਰਾਜ ਜੀ ਅਸਲੀ ਸੁੱਖ ਦੀ ਗੱਲ ਕਰਦੇ ਹਨ, ਕਹਿੰਦੇ ਸਦਾ ਲਈ ਜੇ ਸੁਖੀ ਹੋਣਾ ਹੈ ਤਾਂ ਗੁਰੂ ਕਿਰਪਾ ਲੈਣੀ ਪਵੇਗੀ, ਗੁਰੂ ਕੋਲ ਆਉਣਾ ਪਵੇਗਾ, ਗੁਰੂ ਦੀ ਖੁਸ਼ੀ ਲੈਣੀ ਪਵੇਗੀ। ਗੁਰ ਪ੍ਰਸਾਦੀ ਹਰ ਰਸ ਪਾਵੈ, ਉਹਦੀ ਕਿਰਪਾ ਦੇ ਨਾਲ ਹਰੀ ਦਾ ਰਸ ਪਾਇਆ ਜਾਂਦਾ ਤਾਂ ਸਦਾ ਵਾਸਤੇ ਸਦੀਵੀ ਸੁੱਖ ਮਿਲਦਾ ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ, ਸਤਿਗੁਰ ਭੇਟੇ ਤਾਂ ਪਾਰਸ ਹੋਵੈ, ਪਾਰਸ ਹੋਏ ਤਾਂ ਪੂਜ ਕਰਾਏ। ਕਹਿੰਦੇ ਮਾਲਕ ਦੇ ਨਾਲ ਮਿਲਣ ਕਰਕੇ ਮਨੁੱਖ ਨੇ ਪਾਰਸ ਬਣਨਾ। ਕਹਿੰਦੇ ਗੁਰੂ ਜਿਹੜਾ ਹੈ ਉਹ ਜੰਗਾਲਿਆਂ ਨੂੰ ਵੀ ਦੇਖੋ, ਜਿਵੇਂ ਜੰਗਾਲੇ ਲੋਹੇ ਤੋਂ ਵੀ ਜੰਗਾਲ ਉਤਰ ਜਾਂਦਾ ਨਾ, ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਅਸੀਂ ਜੰਗਾਲੇ ਹਾਂ, ਸਾਰੇ ਜੀਵ ਔਗਣਾਂ ਦੇ ਜੰਗਾਲ ਨਾਲ ਭਰੇ ਪਏ ਹਾਂ। ਸੋ ਗੁਰੂ ਪਾਰਸ ਦੀ ਤਰ੍ਹਾਂ ਹਮ ਲੋਹ ਮਿਲ ਕੰਚਨ ਉਬਾਰਾ। ਤੇ ਇੱਥੇ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਸਤਿਗੁਰੂ ਭੇਟੇ ਤਾਂ ਪਾਰਸ ਹੋਵੈ। ਕਹਿੰਦੇ ਭਾਈ ਉਹਨੂੰ ਜਪਣ ਦੇ ਨਾਲ, ਸੱਚੇ ਗੁਰੂ ਨੂੰ ਧਿਆਉਣ ਦੇ ਨਾਲ ਮਨੁੱਖ ਪਾਰਸ ਬਣ ਜਾਂਦਾ। ਸਤਿਗੁਰ ਭੇਟੇ ਤਾਂ ਪਾਰਸ ਹੋਵੈ, ਪਾਰਸ ਹੋਏ ਤਾਂ ਪੂਜ ਕਰਾਏ। ਕਹਿੰਦੇ ਜਦੋਂ ਗੁਰਮੁਖ ਬਣ ਜਾਂਦਾ ਮਨੁੱਖ, ਪਾਰਸ ਬਣ ਜਾਂਦਾ, ਤੇ ਮਹਾਰਾਜ ਜੀ ਕਹਿੰਦੇ ਉਹ ਦੂਜਿਆਂ ਤੋਂ ਵੀ ਨਾਮ ਦੀ ਪੂਜਾ ਕਰਾਉਂਦਾ। ਨਾਮ ਦੀ ਪੂਜਾ ਦੀ ਗੱਲ ਕਰਦੇ ਹਨ। ਕਹਿੰਦੇ ਉਹ ਆਪ ਤਾਂ ਜਪਦਾ, ਅਵਰ ਉਪਦੇਸ਼ੇ, ਆਪ ਤਾਂ ਉਪਦੇਸ਼ ਨੂੰ ਲੈਂਦਾ, ਜਪਦਾ ਦੂਜਿਆਂ ਨੂੰ ਵੀ ਮਹਾਰਾਜ ਜੀ ਕਹਿੰਦੇ ਉਹ ਜਪਾਉਂਦਾ, ਫਿਰ ਦੂਜਿਆਂ ਨੂੰ ਵੀ ਉਹ ਸਿੱਖਿਆ ਦੀ ਧਾਰਨੀ ਬਣਾਉਂਦਾ, ਕਿਉਂਕਿ ਆਪ ਪਾਰਸ ਬਣ ਜਾਂਦਾ। ਫਿਰ ਜਿਹੜਾ ਲੋਹੇ ਵਰਗਾ ਮਨੁੱਖ ਹੁੰਦਾ ਉਹਨੂੰ ਵੀ ਪਾਰਸ ਬਣਾ ਦਿੰਦਾ। ਇਸੇ ਤਰ੍ਹਾਂ ਗੁਰੂ ਵਿੱਚ ਤਾਕਤ ਹੈ। ਜਦੋਂ ਅਸੀਂ ਗੁਰੂ ਕੋਲ ਆਉਂਦੇ ਹਾਂ, ਗੁਰੂ ਵੀ ਪਾਰਸ ਦੀ ਤਰ੍ਹਾਂ ਸਾਨੂੰ ਲੋਹੇ ਵਰਗਿਆਂ ਨੂੰ ਪਾਰਸ ਵਰਗੇ ਕਰ ਦਿੰਦਾ, ਸੁੰਦਰ ਕੰਚਨ ਵਰਗੇ, ਸੋਨੇ ਵਰਗੇ ਬਣਾ ਦਿੰਦਾ। ਇਸ ਕਰਕੇ ਗੁਰੂ ਪਾਰਸ ਹੈ, ਉਹਦੇ ਵਿੱਚੋਂ ਪਾਰਸ ਵਾਲੇ ਗੁਣ ਹਨ ਤੇ ਔਗਣਾਂ ਨੂੰ ਨਾਸ ਕਰ ਦਿੰਦਾ। ਅਸੀਂ ਔਗਣਾਂ ਰੂਪੀ ਜੰਗਾਲ ਨਾਲ ਜਕੜੇ ਪਏ ਹਾਂ। ਤੇ ਮਹਾਰਾਜ ਜੀ ਗੁਰੂ ਅਮਰਦਾਸ ਜੀ ਵੀ ਇੱਥੇ ਵੀ ਕਹਿ ਰਹੇ ਨੇ, ਕਹਿੰਦੇ ਸਤਿਗੁਰੂ ਭੇਟੇ ਤਾਂ ਪਾਰਸ ਹੋਵੈ, ਪਾਰਸ ਹੋਏ ਤਾਂ ਪੂਜ ਕਰਾਏ। ਕਹਿੰਦੇ ਜਦੋਂ ਗੁਰਸਿੱਖ ਪਾਰਸ ਬਣਦਾ, ਗੁਣਾਂ ਰੂਪੀ ਪਾਰਸ, ਫਿਰ ਦੂਜਿਆਂ ਤੋਂ ਵੀ ਉਹ ਪੂਜਾ ਕਰਾ ਲੈਂਦਾ, ਦੂਜਿਆਂ ਤੋਂ ਵੀ ਭਗਤੀ ਕਰਾ ਲੈਂਦਾ, ਦੂਜਿਆਂ ਨੂੰ ਵੀ ਸਿੱਖਿਆ ਦੇ ਦਿੰਦਾ। ਜੋ ਉਸ ਪੂਜੈ ਸੋ ਫਲ ਪਾਏ, ਦਿਖਿਆ ਦੇਵੇ ਸਾਚ ਬੁਝਾਏ। ਮਹਾਰਾਜ ਜੀ ਕਹਿੰਦੇ ਦੇਖੋ ਫਿਰ ਦਿਖਿਆ ਕੈਸੀ ਦਿੰਦਾ ਉਹ। ਕਹਿੰਦੇ ਜੋ ਉਸ ਪੂਜੈ ਸੋ ਪੂਜ ਪਰਾਏ। ਮਹਾਰਾਜ ਜੀ ਕਹਿੰਦੇ ਜੋ ਉਹਦੇ ਕੋਲ ਹੁੰਦਾ ਨਾ ਬਾਣੀ ਰੂਪੀ ਪੂਜਾ, ਉਹ ਫਲ ਪਾਉਂਦਾ। ਜੋ ਉਸ ਪੂਜੇ ਸੋ ਫਲ ਪਾਏ, ਦੀਖਿਆ ਦੇਵੇ ਸਹਿ ਸਾਚ ਪਚਾਏ। ਕਹਿੰਦੇ ਦੀਖਿਆ ਜਿਹੜੀ ਨਾ, ਉਹ ਕਾਹਦੀ ਦੀਖਿਆ ਦਿੰਦਾ ਦਰਸ਼ਨਾ? ਕਹਿੰਦੇ ਸੱਚੇ ਨਾਮ ਦੀ। ਕਹਿੰਦੇ ਉਹ ਸੱਚੇ ਨਾਮ ਦੇ ਰਾਹੀਂ ਦੁਨੀਆ ਦੇ ਵਿੱਚ ਮਹਾਰਾਜ ਜੀ ਕਹਿੰਦੇ ਇਹ ਵਰਤਾਣਾ ਕਰਦਾ, ਸੱਚਾ ਨਾਮ ਬਾਣੀ ਦੀ ਸਿੱਖਿਆ ਦਿੰਦਾ, ਬਾਣੀ ਰਾਹੀਂ, ਸ਼ਬਦ ਰਾਹੀਂ, ਵਿਚਾਰ ਰਾਹੀਂ ਉਹ ਜੋੜਦਾ। ਬਿਨ ਪਾਰਸੈ ਪੂਜ ਨਾ ਹੋਈ। ਮਹਾਰਾਜ ਜੀ ਕਹਿੰਦੇ ਬਿਨਾਂ ਪਾਰਸ ਤੋਂ, ਬਿਨ ਪਾਰਸੈ ਪੂਜ ਨਾ ਹੋਈ, ਬਿਨ ਮਨ ਪਰਚੇ ਅਵਰਾ ਸਮਝਾਏ। ਤੇ ਮਹਾਰਾਜ ਜੀ ਕਹਿੰਦੇ ਬਿਨਾਂ, ਮਹਾਰਾਜ ਜੀ ਕਿ ਆਪਣੇ ਆਪ ਨੂੰ ਸੁੱਧ ਕਰਿਆ, ਜੇ ਕੋਈ ਕਹੇ ਕਿ ਮੈਂ ਬਾਹਰੋਂ ਬਾਹਰੋਂ ਬਾਣੀ ਪੜ੍ਹੀ ਜਾਵਾਂ, ਅੰਦਰੋਂ ਅਸਰ ਨਾ ਹੋਵੇ ਜਾਂ ਅੰਦਰ ਪ੍ਰਾਪਤੀ ਨਾ ਹੋਵੇ, ਮਨ ਜੇ ਪਾਰਸ ਨਾ ਬਣੇ, ਤੇ ਮਹਾਰਾਜ ਜੀ ਕੀ ਕਹਿ ਰਹੇ ਨੇ? ਕਹਿੰਦੇ ਬਿਨ ਪਾਰਸੇ ਪੂਜ ਨਾ ਹੋਈ, ਬਿਨ ਮਨ ਪਰਚੇ। ਕਹਿੰਦੇ ਜਿੰਨਾ ਚਿਰ ਮਨ ਪਰਚਿਆ ਨਹੀਂ, ਭਾਵ ਚੇਂਜ ਨਹੀਂ ਹੋਇਆ, ਅਵਰਾ ਸਮਝਾਏ। ਕਹਿੰਦੇ ਫਿਰ ਅਵਰੇ ਨੂੰ ਦੂਜੇ ਨੂੰ ਸਮਝਾਉਣ ਦਾ ਕੋਈ ਲਾਭ ਨਹੀਂ ਹੁੰਦਾ। ਇਹ ਆਪ ਤਾਂ ਮਹਾਰਾਜ ਜੀ ਕਹਿੰਦੇ ਉਹਦੇ ਤੇ ਅਸਰ ਨਹੀਂ ਹੈ, ਆਪ ਤਾਂ ਕਮਾਇਆ ਨਹੀਂ, ਜ਼ਿੰਦਗੀ ਵਿੱਚ ਧਾਰਨ ਨਹੀਂ ਕੀਤਾ, ਪਰ ਦੂਜਿਆਂ ਨੂੰ ਕਹਿ ਕਹਿ ਕੇ ਸੁਣਾਈ ਜਾਏ, ਵਿਚਾਰ ਕਰਕੇ, ਸ਼ਬਦ ਪੜ੍ਹ ਕੇ, ਕੀਰਤਨ ਕਰਕੇ। ਤੇ ਮਹਾਰਾਜ ਜੀ ਕਹਿੰਦੇ ਜੇ ਆਪ ਨਹੀਂ ਕਮਾਇਆ, ਜ਼ਿੰਦਗੀ ਵਿੱਚ ਧਾਰਨ ਨਹੀਂ ਕੀਤਾ ਸੀ, ਦੂਜਿਆਂ ਨੂੰ ਸਾਡਾ ਉਪਦੇਸ਼ ਦਿੱਤਾ, ਕੋਈ ਉਹਦੀ ਪ੍ਰਾਪਤੀ ਨਹੀਂ ਹੋਵੇਗੀ, ਉਹਦਾ ਫਲ ਨਹੀਂ ਸਾਨੂੰ ਪ੍ਰਾਪਤ ਹੋ ਸਕਦਾ। ਇਹ ਆਪ ਜ਼ਿੰਦਗੀ ਵਿੱਚ ਅਸੀਂ ਧਾਰਨ ਕਰਾਂਗੇ, ਫਿਰ ਅਸੀਂ ਦੂਜਿਆਂ ਤੇ ਲਾਗੂ ਕਰ ਸਕਦੇ ਹਾਂ। ਆਪ ਜ਼ਿੰਦਗੀ ਵਿੱਚ ਸਤਿਗੁਰਾਂ ਨੇ ਧਾਰਨ ਕੀਤਾ, ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਜ਼ਿੰਦਗੀ ਵਿੱਚ ਧਾਰਨ ਕੀਤਾ ਤੇ ਫਿਰ ਉਪਦੇਸ਼ ਦਿੱਤੇ ਸਾਨੂੰ। ਗੁਰਸਿੱਖ ਵਾਸਤੇ ਵੀ ਉਹੀ ਹਦਾਇਤ ਹੈ। ਪਹਿਲੋਂ ਗੁਰਸਿੱਖ ਬਣ ਕੇ ਆਏ ਨਾ, ਗੁਰੂ ਧਾਰਨ ਕੀਤਾ, ਗੁਰੂ ਅੰਗਦ ਦੇਵ ਮਹਾਰਾਜ ਜੀ ਕੋਲ ਚੱਲ ਕੇ ਆਏ, ਭਾਈ ਲਹਿਣਾ ਜੀ ਚੱਲ ਕੇ ਆਏ, ਉਹਨਾਂ ਨੇ ਆਪ ਕਮਾਇਆ, ਆਪਣੇ ਆਪ ਨੂੰ ਜ਼ਿੰਦਗੀ ਨੂੰ ਚੇਂਜ ਕੀਤਾ, ਮਨ ਬਦਲਿਆ, ਤਬਦੀਲੀ ਆਈ ਜ਼ਿੰਦਗੀ ਦੇ ਵਿੱਚ, ਫਿਰ ਉਹ ਦੁਨੀਆ ਨੂੰ ਉਪਦੇਸ਼ ਦਿੱਤਾ ਉਹਨਾਂ ਨੇ। ਪਰ ਸਾਡਾ ਜਿਹੜਾ ਹਿਰਦਾ ਉਹ ਅਲੱਗ ਹੈ ਦੁਨੀਆ ਵਾਲਿਆਂ ਦਾ। ਅਸੀਂ ਆਪ ਨਹੀਂ ਜ਼ਿੰਦਗੀ 'ਚ ਕਮਾਉਂਦੇ, ਦੂਜਿਆਂ ਨੂੰ ਉਪਦੇਸ਼ ਛੇਤੀ ਅਸੀਂ ਦੇ ਦਿੰਦੇ, ਆਪਣੇ ਆਪ ਤੇ ਲਾਗੂ ਕਰਨਾ ਸਮਝਦੇ ਨਹੀਂ, ਕਿਉਂਕਿ ਬਹੁਤ ਘੱਟ ਲੋਕ ਹਨ ਜਿਹੜੇ ਆਪਣੇ ਆਪ ਤੇ ਲਾਗੂ ਕਰਦੇ ਹੋਣਗੇ। ਤੇ ਪਰ ਮਹਾਰਾਜ ਜੀ ਕਹਿੰਦੇ ਉਹ ਖਾਲੀ ਪਣ ਹੈ, ਉਹਦੀ ਕੋਈ ਪ੍ਰਾਪਤੀ ਨਹੀਂ। ਇਹ ਬਾਹਰੋਂ ਦੁਨੀਆ ਨੂੰ ਮਹਾਰਾਜ ਜੀ ਕਹਿੰਦੇ ਸੁਣਾਈਏ, ਉਹਦਾ ਅਸਰ ਤਾਂ ਹੋਣਾ ਜੇ ਅਸੀਂ ਜ਼ਿੰਦਗੀ 'ਚ ਧਾਰਨ ਕੀਤਾ ਹੋਏਗਾ। ਜੇ ਜ਼ਿੰਦਗੀ ਵਿੱਚ ਕਮਾਇਆ ਹੋਵੇਗਾ ਤੇ ਦੂਜਿਆਂ ਨੂੰ ਕਵਾਂਗੇ, ਅਸਰ ਕਰੇਗੀ ਬਾਣੀ। ਜੇ ਆਪ ਜ਼ਿੰਦਗੀ ਵਿੱਚ ਕਮਾਇਆ ਨਹੀਂ, ਅਸੀਂ ਧਾਰਨ ਨਹੀਂ ਕੀਤਾ, ਤੇ ਦੂਜਿਆਂ ਨੂੰ ਕਿਹਾ ਜਿਹੜਾ ਉਹ ਨਿਫਲ ਹੈ। ਮਹਾਰਾਜ ਜੀ ਕਹਿੰਦੇ ਉਹਦੀ ਕੋਈ ਅਸਰ ਨਹੀਂ ਹੋਏਗਾ।
ਤੇ ਸਤਿਗੁਰੂ ਜੀ ਸਮਝਾ ਰਹੇ ਨੇ, ਕਹਿੰਦੇ ਬਿਨ ਪਾਰਸੈ ਪੂਜ ਨਾ ਹੋਈ, ਬਿਨ ਮਨ ਪਰਚੇ ਅਵਰਾ ਸਮਝਾਏ। ਕਹਿੰਦੇ ਆਪ ਜਿਹੜਾ ਕਮਾਇਆ ਨਹੀਂ ਤੇ ਦੂਜਿਆਂ ਨੂੰ ਸਮਝਾ ਦਿੱਤਾ। ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਹੋ ਮਾਰਗ ਪਾਏ। ਕਹਿੰਦੇ ਆਪ ਹੀ ਅੰਨਾ ਹੈ। ਜੇ ਆਪ ਹੀ ਅਸੀਂ ਅੰਨੇ ਆ ਤੇ ਦੂਜਿਆਂ ਨੂੰ ਫੜ ਕੇ ਨਗੋਰੀ ਥੋੜਾ ਪਾ ਸਕਦੇ ਹਾਂ। ਜੇ ਆਪ ਹੀ ਮਨੁੱਖ ਅੰਨਾ ਹੈ ਤੇ ਦੂਜੇ ਨੂੰ ਕਹੇ ਮੈਂ ਤੈਨੂੰ ਰਸਤਾ ਦਿਖਾ ਦਾਂ, ਨਹੀਂ ਦਿਖਾ ਸਕਦਾ। ਜੇ ਆਪ ਠੀਕ ਹੈ ਤਾਂ ਹੀ ਦੂਜੇ ਨੂੰ ਰਸਤਾ ਦਿਖਾ ਸਕਦਾ। ਮਹਾਰਾਜ ਜੀ ਗੁਰੂ ਅਮਰਦਾਸ ਜੀ ਕਹਿ ਰਹੇ ਹਨ, ਸਾਨੂੰ ਸੁਚੇਤ ਕਰਦੇ ਹਨ। ਕਹਿੰਦੇ ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਹੋ ਮਾਰਗ ਪਾਏ। ਕਹਿੰਦੇ ਆਪਣੇ ਆਪ ਨੂੰ ਆਪ ਹੀ ਗੁਰੂ ਬਣ ਕੇ ਬੈਠ ਜਾਣਾ। ਐਸੇ ਤੁਰੇ ਫਿਰਦੇ ਹਨ ਦੁਨੀਆ ਤੇ ਵਿਦੇਸ਼ੀ ਲੋਕ। ਪਹਿਲੋਂ ਬਾਣੀ ਦੇ ਵਿੱਚ ਪ੍ਰਾਪਤੀ ਕਰ ਲੈਣੀ, ਕੁਝ ਤੁਖਾ ਲੈ ਕੇ, ਕੁਝ ਬਾਣੀ ਦੇ ਸ਼ਬਦ ਲੈ ਕੇ, ਫਿਰ ਆਪ ਗੁਰੂ ਬਣ ਕੇ ਬੈਠ ਜਾਣਾ। ਇਹ ਸਾਡਾ, ਅਸੀਂ ਗੁਰੂ ਆ, ਮਹਾਰਾਜ ਕੌਣ ਹਨ? ਪਰਮੇਸ਼ਰ ਨੂੰ ਸ਼ਰੀਕ ਬਣਾ ਲੈਣਾ, ਸਤਿਗੁਰਾਂ ਦੇ ਸ਼ਰੀਕ ਬਣ ਕੇ ਬੈਠ ਜਾਣਾ ਤੇ ਮਹਾਰਾਜ ਨੂੰ ਨੀਵਾਂ ਦਿਖਾਣਾ ਸਤਿਗੁਰਾਂ ਨੂੰ। ਤੇ ਮਹਾਰਾਜ ਜੀ ਉਦੋਂ ਵੀ ਐਸੇ ਲੋਕ ਸਨ, ਗੁਰੂ ਅਮਰਦਾਸ ਸਾਹਿਬ ਜੀ ਦੇ ਸਾਹਮਣੇ ਵੀ ਐਸੇ ਲੋਕ ਆਏ। ਦੇਖੋ ਜਿਨ੍ਹਾਂ ਨੇ ਮਹਾਰਾਜ ਨੂੰ ਬੁਰਾ ਮਾੜਾ ਕਿਹਾ, ਤੇ ਸਤਿਗੁਰ ਦੀ ਬਾਣੀ ਵੀ ਹੈ, ਉਹਦੇ ਵਿੱਚ ਸ਼ਬਦਾਂ ਦੇ ਵਿੱਚ ਸਾਰਾ ਦੱਸਿਆ। ਐਸੇ ਲੋਕਾਂ ਬਾਰੇ ਉਹਨਾਂ ਨੇ ਸਾਰਾ ਵਰਣਨ ਕੀਤਾ, ਦੱਸਣਾ ਕੀਤਾ ਕਿ ਤੁਸੀਂ ਸੁਚੇਤ ਰਹੋ ਵੀ ਸਮੇਂ ਆਉਣ ਤੇ ਐਸੇ ਲੋਕ ਹੋਣਗੇ ਜਿਹੜੇ ਕਿ ਤੁਹਾਨੂੰ ਅੰਦਰੋਂ ਬਾਹਰੋਂ ਮੁਖੀ ਉਪਦੇਸ਼ ਦੇਣਗੇ, ਅੰਦਰੋਂ ਉਹਨਾਂ ਦੇ ਕਰਮ ਐਸੇ ਨਹੀਂ ਹੋਣਗੇ। ਤੇ ਮਹਾਰਾਜ ਜੀ ਕਹਿੰਦੇ ਐਸੇ ਮਨੁੱਖਾਂ ਤੋਂ ਬਚਣਾ ਚਾਹੀਦਾ, ਐਸੀ ਸਿੱਖਿਆ ਤੋਂ ਦੂਰ ਰਹਿਣਾ ਚਾਹੀਦਾ। ਮਹਾਰਾਜ ਜੀ ਇੱਥੇ ਬਚਨ ਕਰਦੇ ਹਨ ਅਖੀਰਲੀਆਂ ਤੁਕਾਂ ਦੇ ਵਿੱਚ, ਗੁਰ ਸਦਾਏ ਅਗਿਆਨੀ ਅੰਧਾ। ਕਹਿੰਦੇ ਅਗਿਆਨੀ ਹੈ ਉਹ, ਅੰਨਾ ਮਨੁੱਖ ਹੈ ਜਿਹੜਾ ਆਪਣੇ ਆਪ ਨੂੰ ਗੁਰੂ ਕਹਿੰਦਾ ਕਿ ਮੈਂ ਹੀ ਗੁਰੂ ਹਾਂ, ਰੱਬ ਕੌਣ ਹੈ। ਸਰੀਰ ਦੇ ਵਿੱਚ ਕਈ ਤੁਰੇ ਫਿਰਦੇ ਹਨ ਬਣਾਉਟੀ ਗੁਰੂ, ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਹਨ। ਚਾਰ ਜੁਗਤੀਆਂ ਮਿਲ ਗਈਆਂ ਤੇ ਅਸੀਂ ਰੱਬ ਸਮਝਣ ਲੱਗ ਜਾਂਦੇ ਹਾਂ ਆਪਣੇ ਆਪ ਨੂੰ। ਕਿ ਚਾਰ ਸਾਡੇ ਵਿੱਚ ਗੁਣ ਆ ਗਏ, ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਤੇ ਚਾਰ ਗੁਣ ਮਹਾਰਾਜ ਨੇ ਬਖਸ਼ ਵੀ ਦਿੱਤੇ, ਫਿਰ ਕਾਹਦਾ ਹੰਕਾਰ ਹੈ? ਉਹ ਮਹਾਰਾਜ ਦੀ ਕਿਰਪਾ ਜਿਹੜਾ ਚਲਾ ਰਿਹਾ ਸਾਨੂੰ, ਜਿਹੜੇ ਬਖਸ਼ਿਸ਼ ਕਰ ਰਿਹਾ। ਤੇ ਮਹਾਰਾਜ ਜੀ ਕਹਿੰਦੇ ਭਾਈ ਐਸਿਆਂ ਤੋਂ, ਅੰਨਿਆਂ ਤੋਂ ਬਚ ਕੇ ਰਹੀਏ। ਗੁਰ ਸਦਾਏ ਅਗਿਆਨੀ ਅੰਧਾ, ਕਿਸ ਹੋ ਮਾਰਗ ਪਾਏ। ਕਹਿੰਦੇ ਉਹਨੇ ਤੁਹਾਨੂੰ ਸਿੱਧੇ ਰਸਤੇ ਤੇ ਨਹੀਂ ਤੋਰਨਾ। ਉਹਨੇ ਨਹੀਂ ਕਹਿਣਾ ਕਿ ਪਰਮੇਸ਼ਰ ਨੂੰ ਜਪੋ, ਸ਼ਬਦ ਨੂੰ ਜਪੋ। ਉਹਨੇ ਕਹਿਣਾ ਮੇਰੀ ਪੂਜਾ ਕਰੋ, ਮੇਰੇ ਕੋਲ ਧਨ ਲੈ ਕੇ ਆਓ, ਮੇਰਾ ਘਰ ਭਰੋ। ਐਸੇ ਫਿਰਦੇ ਆ ਨਾ ਕਰੋੜਾਂ ਅਰਬਾਂ ਰੁਪਈਏ ਲੈ ਕੇ, ਤੇ ਜਿਹੜੇ ਧੋਖਾ ਦੇ ਕੇ ਛਲ ਕਪਟ ਵਿੱਚ ਫਸਾ ਕੇ ਆਪ ਵੀ ਫਸਦੇ ਹਨ, ਦੁਨੀਆ ਨੂੰ ਵੀ ਛਲ ਕਪਟ ਵਿੱਚ ਫਸਾ ਕੇ ਰੱਖਦੇ ਹਨ। ਤੇ ਮਹਾਰਾਜ ਜੀ ਦੇਖੋ ਜਵਾਬ ਦਿੰਦੇ ਹਨ ਸਤਿਗੁਰੂ ਜੀ ਸਾਨੂੰ, ਨਾਨਕ ਬਿਨ ਨਦਰੀ ਕਿਛੂ ਨਾ ਪਾਈਐ, ਜਿਸ ਨਦਰ ਕਰੇ ਸੋ ਪਾਏ। ਮਹਾਰਾਜ ਜੀ ਕਹਿੰਦੇ ਭਾਈ ਉਹਦੀ ਨਦਰ ਤੋਂ ਬਿਨਾ ਕੁਝ ਨਹੀਂ ਪਾਈਦਾ, ਕੁਝ ਦੀ ਪ੍ਰਾਪਤੀ ਨਹੀਂ ਹੁੰਦੀ। ਜਿਸ ਨਦਰ ਕਰੇ, ਉਹਦੀ ਨਦਰ ਲੈਣੀ ਹੈ ਤਾਂ ਖੁਸ਼ੀ ਲੈਣੀ ਹੈ ਤੇ ਉਹਦੇ ਕੋਲ ਆਉਣਾ ਹੀ ਪੈਂਦਾ ਪਿਆਰਿਓ। ਉਹਦੇ ਗੁਣਾਂ ਨੂੰ ਧਾਰਨ ਕਰਨਾ ਪੈਂਦਾ ਤਾਂ ਉੱਥੇ ਖੁਸ਼ੀ ਲੈ ਲਾਂਗੇ, ਨਦਰ ਲੈ ਲਾਂਗੇ। ਜੇ ਗੁਣਾਂ ਤੋਂ ਵਾਂਝੇ ਆ, ਗੱਲ ਹੀ ਨਹੀਂ ਮੰਨੀ। ਦੇਖੋ ਮਾਂ ਪਿਓ ਦੀ ਗੱਲ ਮੰਨਾਂਗੇ ਨਾ, ਆਪਣੇ ਘਰ ਬਾਪੂ ਹੈ, ਬਜ਼ੁਰਗ ਹੈ ਕੋਈ, ਦਾਦਾ, ਜੇ ਉਹਦੀ ਗੱਲ ਹੀ ਨਹੀਂ ਮੰਨਾਂਗੇ ਤਾਂ ਖੁਸ਼ੀ ਥੋੜ੍ਹਾ ਲੈ ਸਕਾਂਗੇ। ਇਸੇ ਤਰ੍ਹਾਂ ਗੁਰੂ ਦੀ ਖੁਸ਼ੀ ਹੈ, ਜੇ ਬਚਨ ਮੰਨਾਂਗੇ, ਸਿੱਖਿਆ ਤੇ ਚੱਲਾਂਗੇ ਤਾਂ ਮਹਾਰਾਜ ਦੀ ਖੁਸ਼ੀ ਲੈ ਲਾਂਗੇ, ਉਹਦੀ ਨਦਰ ਹੋ ਜਾਵੇਗੀ ਆਪਣੇ ਆਪ। ਨਾਨਕ ਬਿਨ ਨਦਰੀ ਕਿਛੂ ਨਾ ਪਾਈਐ। ਮਹਾਰਾਜ ਜੀ ਕਹਿੰਦੇ ਜਿਸ ਨਦਰ ਕਰੇ ਸੋ ਪਾਏ, ਜਿਹਦੇ ਤੇ ਕਿਰਪਾ ਕਰ ਦਿੰਦਾ, ਨਦਰ ਕਰ ਦਿੰਦਾ, ਉਹ ਪਾ ਲੈਂਦਾ। ਗੁਰ ਪ੍ਰਸਾਦੀ ਦੇ ਵਡਿਆਈ ਆਪਣਾ ਸ਼ਬਦ ਵਰਤਾਏ। ਤੇ ਜਦੋਂ ਕਿਰਪਾ ਕਰਦਾ ਮਹਾਰਾਜ ਜੀ ਕਹਿੰਦੇ ਗੁਰੂ ਪ੍ਰਸਾਦੀ, ਗੁਰੂ ਦੀ ਕਿਰਪਾ ਹੁੰਦੀ ਹੈ, ਉਹ ਆਪਣੀ ਵਡਿਆਈ ਆਪ ਹੀ ਝੋਲੀ ਵਿੱਚ ਪਾ ਦਿੰਦਾ, ਬਖਸ਼ ਦਿੰਦਾ ਹੈ। ਸ਼ਬਦ ਵਰਤਾਏ, ਉਹ ਸ਼ਬਦ ਨੂੰ ਵਰਤਾਉਣਾ ਕਰਦਾ। ਫਿਰ ਗੁਰੂ ਕਿਰਪਾ ਜਦੋਂ ਕਰਦਾ ਤੇ ਸ਼ਬਦ ਦੀ ਬਖਸ਼ਿਸ਼ ਕਰਦਾ, ਨਾਮ ਦੀ ਦਾਤ ਬਖਸ਼ਦਾ, ਜ਼ਿੰਦਗੀ ਨੂੰ ਚੇਂਜ ਕਰ ਦਿੰਦਾ। ਮਨੁੱਖ ਉਹੀ ਸਰੀਰ ਹੁੰਦਾ, ਬਦਲ ਜਾਂਦਾ ਮਨੁੱਖ, ਪਰ ਉਹਦੀ ਕਿਰਪਾ ਲੈਣ ਵਾਸਤੇ ਮਿਹਨਤ ਕਰਨੀ ਪੈਂਦੀ, ਉਹਦੇ ਕੋਲ ਆਉਣਾ ਪੈਂਦਾ, ਉਹਦੀ ਬਾਣੀ ਪੜ੍ਹਨੀ ਪੈਂਦੀ, ਵਿਚਾਰ ਨੂੰ ਮੰਨਣਾ ਪੈਂਦਾ, ਬਚਨ ਮੰਨਣੇ ਪੈਂਦੇ ਹਨ ਤੇ ਫਿਰ ਹੀ ਉਹ ਨਦਰ ਕਰਦਾ ਤੇ ਉਹਦੀ ਨਦਰ ਹੋ ਜਾਵੇ ਪਿਆਰਿਓ, ਸਾਰੀਆਂ ਭੁੱਖਾਂ ਪਿਆਸਾਂ ਮਿਟ ਜਾਂਦੀਆਂ ਨੇ, ਫਿਰ ਭੁੱਖ ਹੀ ਨਹੀਂ ਰਹਿੰਦੀ ਦੁਨੀਆ ਦੀ, ਫਿਰ ਉਹਦੇ ਨਾਮ ਦੀ ਭੁੱਖ ਜਾਗ ਜਾਂਦੀ ਹੈ, ਦੁਨਿਆਵੀ ਭੁੱਖ ਲਹਿ ਜਾਂਦੀ ਹੈ, ਸੁੱਖ ਆਨੰਦ ਮਿਲ ਜਾਂਦਾ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਜ ਤੀਜੇ ਪਾਤਸ਼ਾਹ ਜੀ ਦੇ ਭਾਈ ਜੋਤੀ ਜੋਤ ਦਿਹਾੜੇ ਅਤੇ ਚੌਥੇ ਪਾਤਸ਼ਾਹ ਜੀ ਮਹਾਰਾਜ ਦੇ ਭਾਈ ਗੁਰਤਾ ਗੱਦੀ ਦਿਵਸ ਹਨ। ਅੱਜ ਦੇ ਦਿਨ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਪਿਆਰਿਓ, ਲੋਕਾਂ ਨੇ ਬੜਾ ਕੁਝ ਕਿਹਾ। ਬਚਪਨ ਦੇ ਵਿੱਚ ਮਾਂ ਪਿਓ ਦੀ ਦੇਹਾਂਤ ਹੋ ਗਿਆ, ਮਾਤਾ ਗੁਜਰੇ, ਫਿਰ ਸਤਿਗੁਰੂ ਦੇ ਪਿਤਾ ਜੀ ਵੀ ਬਚਪਨ ਚ ਗੁਜ਼ਰ ਗਏ, ਇਕੱਲੇ ਰਹਿ ਗਏ। ਭਾਈ ਜੇਠਾ ਜੀ ਇਕੱਲੇ ਰਹਿ ਗਏ, ਨਾਨੀ ਮਾਂ ਨੇ ਪਰਵਰਿਸ਼ ਕੀਤੀ, ਕਿਉਂਕਿ ਜੇ ਪੂਰਾ ਖੋਲੀਏ ਬੜਾ ਸਮਾਂ ਲੱਗਦਾ। 1631 ਦੇ ਵਿੱਚ ਮਹਾਰਾਜ ਜੀ ਗੁਰਤਾ ਗੱਦੀ ਤੇ, ਸੰਮਤ 1631 ਨੂੰ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਸਤਿਗੁਰੂ ਜੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਏਡੀ ਲੰਮੀ ਘਾਲਣਾ ਤੋਂ ਬਾਅਦ ਉਹਨਾਂ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਤੀ।
ਕਿਉਂਕਿ ਬੜੀ ਸੇਵਾ ਕੀਤੀ। ਨਾਨੀ ਦੇ ਨਾਲ ਆਏ ਸੀ। ਦੇਖੋ, ਪਿੰਡ ਵਿੱਚ ਲੋਕਾਂ ਨੇ ਬੜੇ ਧੱਕੇ ਮਾਰੇ। ਮਾਤਾ ਜੀ ਦਾ ਦੇਹਾਂਤ ਹੋ ਗਿਆ, ਮਿਰਤੀ ਹੋ ਗਈ। ਮਾਤਾ ਜੀ 2 ਸਾਲ ਦੇ ਸੀ, ਪਿਤਾ ਜੀ ਵੀ ਗੁਜ਼ਰ ਗਏ 7 ਕੁ ਸਾਲ ਦੇ ਹੋਏ। ਤੇ ਬਚਪਨ ਦੇ ਵਿੱਚ ਦੇਖੋ, ਜਿਹਦਾ ਮਾਂ ਪਿਓ ਗੁਜ਼ਰ ਜਾਏ, ਕੋਈ ਭੈਣ ਭਰਾ ਵੀ ਨਾ ਹੋਵੇ, ਦੇਖਦੇ ਆ ਕੀ ਕਹਿੰਦੇ ਹਨ ਲੋਕ। ਤੇ ਲੋਕਾਂ ਨੇ ਕਲਹਿਣਾ, ਬੀਬੀਆਂ ਆਮ ਕਹਿਣ ਲੱਗ ਜਾਂਦੀਆਂ, ਕਲਹਿਣਾ ਬੱਚਾ ਹੈ। ਤੇ ਮਹਾਰਾਜ ਭਾਈ ਜੇਠਾ ਜੀ ਨੂੰ ਲੋਕ ਕਲਹਿਣਾ ਕਹਿਣ ਲੱਗ ਗਏ। ਪਿੰਡ ਦੇ ਲੋਕ ਧੱਕੇ ਮਾਰਨ ਲੱਗ ਗਏ, ਕਲਹਿਣਾ, ਇਹਨੇ ਮਾਂ ਪਿਓ ਨੂੰ ਖਾ ਲਿਆ। ਜਿਹੜੀਆਂ ਦੇਖੋ ਪੁਰਾਣੀਆਂ ਮਾਤਾਵਾਂ ਨਾ, ਵਹਿਮ ਭਰਮ ਦੇ ਵਿੱਚ ਲੋਕ ਫਸੇ ਹੋਏ ਹਨ। ਉਦੋਂ ਵੀ ਇਸੇ ਤਰ੍ਹਾਂ ਹੀ ਸੀ। ਤੇ ਮਹਾਰਾਜ ਜੀ ਨੂੰ ਦੇਖੋ, ਭਾਈ ਜੇਠਾ ਜੀ ਨੂੰ ਧੱਕੇ ਮਾਰਨੇ, ਘਰ ਨਾ ਵੜਨ ਦੇਣਾ, ਇਹਦੇ ਮਾਂ ਪਿਓ ਮਰ ਗਏ ਨੇ ਜਦੋਂ ਜਨਮ ਹੋਇਆ। ਤੇ ਮਾਤਾ ਨਾਨੀ ਜੀ ਨੇ ਗਲ ਦੇ ਨਾਲ ਲਾਇਆ। ਉਸ ਪਿੰਡ ਚੋਂ ਹੀ ਬਾਅਦ ਚਲੇ ਗਏ ਜਿੱਥੇ ਮਾਤਾ ਬਾਸਰ ਕੇ ਪਿੰਡ ਇਹਨਾਂ ਦੇ ਨਾਨੀ ਜੀ ਰਹਿੰਦੇ ਸੀ। ਗੁਰੂ ਅਮਰਦਾਸ ਮਹਾਰਾਜ ਜੀ ਦਾ ਪਿੰਡ ਸੀ। ਉੱਥੇ ਜਾ ਕੇ ਨਿਵਾਸ ਕਰ ਲਿਆ। ਉੱਥੋਂ ਸੇਵਾ ਕਰਦੇ ਕਰਦੇ ਬਾਉਲੀ ਸਾਹਿਬ ਜੀ ਦੀ ਸੇਵਾ ਗੋਇੰਦਵਾਲ ਸਾਹਿਬ ਮਹਾਰਾਜ ਨੇ ਸ਼ੁਰੂ ਕਰਾਈ ਤੇ ਮਹਾਰਾਜ ਜੀ ਵੀ ਪਰਿਵਾਰ ਸਮੇਤ ਉੱਥੇ ਚਲੇ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਹੀ ਇਹਨਾਂ ਦੇ ਨਾਨੀ ਜੀ ਸੇਵਾ ਬਹੁਤ ਕਰਦੇ ਸੀ, ਉਤਸ਼ਾਹ ਸੀ, ਤੇ ਉਹ ਵੀ ਚਲੇ ਗਏ। ਇਹਨੂੰ ਬੱਚੇ ਨੂੰ ਲੈ ਕੇ ਭਾਈ ਜੇਠਾ ਜੀ ਨੂੰ ਨਾਲ ਉੱਥੇ ਨਿਵਾਸ ਕਰ ਲਿਆ। ਬਚਪਨ ਗੁਜ਼ਰਿਆ, ਘੁੰਗਣੀਆਂ ਵੰਡੀਆਂ। ਬਚਪਨ ਦੇ ਵਿੱਚ ਆਹਰੇ ਲਾਉਣ ਵਾਸਤੇ ਮਾਤਾ ਜੀ ਘੁੰਗਣੀਆਂ ਬਾਲ ਦਿੰਦੇ ਸੀ ਤੇ ਮਹਾਰਾਜ ਜੀ ਦੇਖੋ ਛੱਬ ਲਾਉਂਦੇ ਸੀ ਘੁੰਗਣੀਆਂ ਦੀ। ਛੱਬ ਲਾ ਕੇ ਘੁੰਗਣੀਆਂ ਵੇਚਣੀਆਂ ਤੇ ਜਦੋਂ ਟਾਈਮ ਮਿਲਣਾ ਜਾ ਕੇ ਲੰਗਰਾਂ 'ਚ ਸੇਵਾ ਕਰਨੀ। ਬਚਪਨ ਤੋਂ ਹੀ ਬੜਾ ਸਾਲ ਸੇਵਾ ਕਰਦੇ ਰਹੇ। ਕੋਈ ਫੁਰਨਾ ਨਹੀਂ ਮਨ 'ਚ, ਕਿਉਂਕਿ ਫੁਰਨਾ ਕਿੱਥੋਂ ਉੱਠਣੇ, ਮਾਂ ਪਿਓ ਵੀ ਨਹੀਂ, ਕੁਝ ਨਹੀਂ ਹੈ, ਇਕੱਲੇ ਹੀ ਹਨ। ਕੋਈ ਮਨ ਦੇ ਵਿੱਚ ਈਰਖਾ ਨਹੀਂ, ਫੁਰਨਾ ਨਹੀਂ, ਕਿਉਂ ਬਚਪਨ ਦੇ ਵਿੱਚ ਐਸੇ ਹੀ ਆਪਣਾ ਸੁਭਾਅ ਹੁੰਦਾ ਹੈ। ਆਪਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ। ਆਪਣੀ ਕਿਸੇ ਲਾਲਚ ਪਿੱਛੇ ਜਾਂ ਸੇਵਾ ਕਰਦਾ ਬੱਚਾ ਜਾਂ ਖੁਸ਼ੀ ਕਰਕੇ ਕਰਦਾ। ਤੇ ਇਸੇ ਤਰ੍ਹਾਂ ਹੀ ਭਾਈ ਜੇਠਾ ਜੀ ਸੇਵਾ ਕਰਦੇ ਸੀ, ਰੋਜ਼ ਜਾਣਾ, ਸੇਵਾ ਕਰਨੀ। ਐਸਾ ਰੰਗ ਚੜ੍ਹਿਆ, ਮਹਾਰਾਜ ਨੇ ਕਿਰਪਾ ਕੀਤੀ, ਚਰਨਾਂ ਦੇ ਵਿੱਚ ਹੀ ਜੁੜ ਗਏ। ਗੁਰੂ ਅਮਰਦਾਸ ਜੀ ਦੀ ਸੇਵਾ ਇੰਨੇ ਸਾਲ ਕਰਦੇ ਰਹੇ। ਸਤਿਗੁਰਾਂ ਦੇ ਸੁਪੁੱਤਰੀ ਬੀਬੀ ਭਾਨੀ ਜੀ ਸੇਵਾ ਕਰਨੀ, ਇਹਨਾਂ ਦੋਵਾਂ ਨੇ ਰਲ ਕੇ ਸੇਵਾ ਕਰਨੀ। ਮਹਾਰਾਜ ਦਾ ਇਸ਼ਨਾਨ ਕਰਾਉਣਾ ਬੀਬੀ ਜੀ ਨੇ, ਨਾਲ ਭਾਈ ਜੇਠਾ ਜੀ ਨੇ ਜਲ ਲੈ ਕੇ ਆਉਣਾ, ਰਲ ਕੇ ਇਸ਼ਨਾਨ ਕਰਾਣੇ। ਤੇ ਉਤਸ਼ਾਹ ਇੰਨਾ ਸੀ ਬਹੁਤ ਜ਼ਿਆਦਾ। ਇਹ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਨੇ ਦੇਖੋ ਗੁਰਤਾ ਗੱਦੀ ਬਖਸ਼ਤੀ। ਪਿਆਰਿਓ, ਅੱਜ ਦਾ ਉਹ ਦਿਨ ਹੈ। ਅੱਜ ਦੇ ਦਿਨ ਮਹਾਰਾਜ ਨੂੰ ਗੁਰਤਾ ਗੱਦੀ ਦਾ ਤਿਲਕ ਦੇਤਾ। ਉੱਥੇ ਗੁਰਤਾ ਗੱਦੀ ਨਹੀਂ ਬਖਸ਼ੀ, ਆਪਣੀ ਬੇਟੀ ਦਾ ਨਾਤਾ ਜੋੜਿਆ। ਛੋਟੀ ਸੁਪੁੱਤਰੀ ਦੇ ਨਾਲ ਵਿਆਹ ਹੋਇਆ ਮਹਾਰਾਜ ਦਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਬੀਬੀ ਭਾਨੀ ਜੀ ਦੇ ਨਾਲ।
ਤੇ ਸਤਿਗੁਰੂ ਜੀ ਦੇ ਘਰ ਦੇ ਜਵਾਈ ਬਣ ਗਏ। ਪਿੱਛੋਂ ਦੇਖੋ ਸ਼ਰੀਕੇ ਵਾਲਿਆਂ ਨੇ ਆਣ ਕੇ ਮਿਹਣੇ ਵੀ ਮਾਰੇ ਕਿ ਦੇਖੋ ਇਹਨਾਂ ਦੇ ਸਿਰ ਤੇ ਟੋਕਰੀ ਚੁਕਾਉਂਦੇ ਨੇ, ਸੇਵਾ ਕਰਦੇ ਹਨ, ਨੌਕਰ ਬਣਾ ਕੇ ਰੱਖਿਆ ਆਪਣੇ ਜਵਾਈ ਨੂੰ। ਤੇ ਮਹਾਰਾਜ ਜੀ ਕਹਿੰਦੇ, ਭਾਈ ਸਮਾਂ ਆਉਣ ਤੋਂ ਇਹ ਟੋਕਰੀ ਨਹੀਂ ਹੈ, ਇਹਨਾਂ ਦੇ ਸਿਰ ਤੇ ਛਤਰ ਝੁੱਲੇਗਾ। ਉਹ ਬਚਨ ਪੂਰੇ ਹੋਏ ਮਹਾਰਾਜ ਦੇ। ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ੀ। ਦੇਖੋ ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੋਢੀਆਂ ਦੇ ਘਰ ਵਿੱਚ ਵੰਸ਼ ਵਿੱਚ ਗੁਰਤਾ ਗੱਦੀ ਵਰਤੀ। ਪਿਆਰਿਓ, ਉਹ ਅੱਜ ਦਾ ਖੁਸ਼ੀ ਦਾ ਦਿਨ, ਅੱਜ ਦੇ ਦਿਨ ਮਹਾਰਾਜ ਜੀ ਨੇ ਕਿਰਪਾ ਕਰਤੀ। ਜਗਤ ਨੂੰ ਤਾਰਨ ਵਾਲੇ ਮਹਾਰਾਜ ਧੰਨ ਧੰਨ ਮਹਾਰਾਜ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ। ਭੱਟ ਜੀ ਦੇਖੋ ਖੁਸ਼ੀ ਵਿੱਚ ਮਹਾਰਾਜ ਜੀ ਦੇ ਗੀਤ ਗਾਉਂਦੇ ਹਨ, ਸ਼ਬਦ ਗਾਉਂਦੇ ਹਨ। ਤੇ ਅਮਰਦਾਸ ਮਹਾਰਾਜ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਮਹਾਰਾਜ ਜੀ ਦੇਖੋ ਅੱਜ ਦੇ ਦਿਨ ਜੋਤੀ ਜੋਤ ਸਮਾਏ, ਵੱਡੀ ਆਯੂ ਭੋਗੀ ਉਹਨਾਂ ਨੇ। ਸਾਰੇ ਗੁਰਾਂ ਨਾਲੋਂ ਮਹਾਰਾਜ ਦੀ ਆਯੂ ਜ਼ਿਆਦੀ ਸੀ। 60 ਸਾਲ ਤੋਂ ਉਮਰ ਗੁਜ਼ਰ ਚੁੱਕੀ ਸੀ ਜਦੋਂ ਗੁਰਤਾ ਗੱਦੀ ਉਹਨਾਂ ਨੇ ਪ੍ਰਾਪਤ ਕੀਤੀ। ਤੇ ਸਾਰੇ ਸਤਿਗੁਰਾਂ ਨਾਲੋਂ ਅਣਵੇਰੀ ਉਮਰ ਦੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਹੋਏ ਸਤਿਗੁਰੂ ਜੀ। ਸਭ ਤੋਂ ਛੋਟੀ ਉਮਰ ਦੇ ਮਹਾਰਾਜ ਗੁਰੂ ਅੱਠਵੇਂ ਪਾਤਸ਼ਾਹ ਜੀ ਹੋਏ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਉਹਨਾਂ ਦੀ ਛੋਟੀ 5 ਸਾਲ ਦੀ ਆਯੂ ਵਿੱਚ ਗੁਰਤਾ ਗੱਦੀ ਮਿਲੀ। 2.25 ਸਾਲ ਉਹਨਾਂ ਨੇ ਗੁਰਤਾ ਗੱਦੀ ਦੀ ਸੇਵਾ ਕੀਤੀ। 7 ਸਾਲ ਦੀ ਆਯੂ ਵਿੱਚ ਉਹਨਾਂ ਨੇ ਜੋਤੀ ਜੋਤ ਸਮਾ ਗਏ। ਅੱਜ ਦੇਖੋ ਪਾਤਸ਼ਾਹ ਜੀ ਦੇ ਜੋਤੀ ਜੋਤ ਵੀ ਹਨ ਤੇ ਚੌਥੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਹਨ। ਬਹੁਤ ਬਹੁਤ ਵਧਾਈਆਂ, ਮਹਾਰਾਜ ਜੀ ਚਰਨਾਂ ਨਾਲ ਜੋੜੀ ਰੱਖਣ, ਸਰਬੱਤ ਜੀਵਾਂ ਦਾ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।